ਹੋਇਆ ਇੱਕ ਵੱਡੀ ਖੁਸ਼ਖਬਰੀ ਲੈ ਕੇ। ਪੰਜਾਬ ਵਿੱਚ ਕੁਝ ਨਵੀਆਂ ਅਸਾਮੀਆਂ ਜਿਹੜੀਆਂ ਤੁਹਾਨੂੰ ਦੇਖਣ ਨੂੰ ਮਿਲ ਰਹੀਆਂ ਨੇ, ਜਿਹੜੀਆਂ ਕਿ ਪੈਂਤੀ ਸੌ ਬਾਰਾਂ ਦੇ ਲਗਭਗ ਜਿਹੜੀ ਗਿਣਤੀ ਅਸਾਮੀਆਂ ਦੀ ਦਸਵੀਂ ਪਾਸ ਜਾਂ ਬਾਰ੍ਹਵੀਂ ਪਾਸ ਅਸਾਮੀਆਂ ਹੈਗੀਆਂ। ਸੋ ਇਹਨਾਂ ਪੋਸਟਾਂ ਬਾਰੇ ਆਪਾਂ ਗੱਲ ਕਰਨ ਲੱਗੇ ਹਾਂ। ਸਭ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਵੀ ਸਬਸਕ੍ਰਾਈਬ ਕਰੋ, ਪੁਰਾਣੇ ਹੈਗੇ ਲਾਈਕ ਸ਼ੇਅਰ ਕਰੋ ਵੀ, ਤਾਂ ਕਿ ਇਸ ਤਰ੍ਹਾਂ ਦੀਆਂ ਪੰਜਾਬ ਜਿੰਨੀਆਂ ਵੀ ਨਵੀਆਂ ਅਸਾਮੀਆਂ ਆਉਂਦੀਆਂ, ਚਾਹੇ ਉਹ ਦਸਵੀਂ ਬੇਸ ਆ, ਬਾਰ੍ਹਵੀਂ ਬੇਸ ਆ ਜਾਂ ਗ੍ਰੈਜੂਏਸ਼ਨ ਬੇਸ ਹੈ, ਜਾਂ ਉਹ ਪੰਜਾਬ ਦੀਆਂ ਸਰਕਾਰੀ ਅਸਾਮੀਆਂ ਜਾਂ ਲਿਮਟਿਡ ਅਸਾਮੀਆਂ, ਸੋ ਉਹਨਾਂ ਬਾਰੇ ਆਪਾਂ ਹਰ ਇੱਕ ਜਾਣਕਾਰੀ ਤੁਹਾਡੇ ਨਾਲ ਆਪਣੇ ਚੈਨਲ ਤੇ ਸ਼ੇਅਰ ਕਰਦੇ ਹਾਂ। ਨਵੇਂ ਹੈਗੇ ਹੋ ਤਾਂ ਚੈਨਲ ਨੂੰ YouTube ਨੂੰ ਸਬਸਕ੍ਰਾਈਬ ਕਰ ਲਓ ਤੇ Facebook ਤੇ ਦੇਖ ਰਹੇ ਹੋ ਤਾਂ ਫੋਲੋ ਕਰ ਲਓ। ਸੋ ਇਹ ਪੋਸਟਾਂ ਦੇਖੋ ਵੀ ਪੰਜਾਬ ਫੂਡ ਸਪਲਾਈ ਭਰਤੀ ਦੇ ਵਿੱਚ ਤੁਸੀਂ ਦਸਵੀਂ ਪਾਸ ਭਰਤੀ ਵਿੱਚ ਕੁੱਲ ਪੈਂਤੀ ਸੌ ਬਾਰਾਂ ਪੋਸਟਾਂ ਡਿਪੂ ਹੋਲਡਰਾਂ ਦੀਆਂ ਜਿਹੜੀਆਂ ਪੋਸਟਾਂ ਹੈਗੀਆਂ ਨੇ। ਸੋ ਇਹਨਾਂ ਪੋਸਟਾਂ ਬਾਰੇ ਆਪਾਂ ਡਿਟੇਲ 'ਚ ਗੱਲ ਕਰ ਲੈਂਦੇ ਹਾਂ। ਉਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਵੀ ਵਧੀਆ ਲੱਗਦਾ ਤਾਂ ਲਾਈਕ ਜ਼ਰੂਰ ਕਰਿਆ ਕਰੋ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਦਾ ਵੀ ਇਹ ਜਿਹੜੀਆਂ ਪੋਸਟਾਂ ਆਈਆਂ ਵੱਖ-ਵੱਖ ਜਿਹੜੀਆਂ ਜ਼ਿਲ੍ਹਿਆਂ 'ਚ ਆਈਆਂ, ਉਸ ਤੋਂ ਪਹਿਲਾਂ ਆਪਾਂ ਇੱਕ ਅਫੀਸ਼ੀਅਲ ਨੋਟੀਫਿਕੇਸ਼ਨ ਚੈੱਕ ਕਰ ਲੈਂਦੇ ਹਾਂ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਜਿਹੜਾ ਇੱਕ ਨੋਟਿਸ ਤੁਹਾਡੇ ਸਾਹਮਣੇ ਹੈ, ਜਨਤਕ ਨੋਟਿਸ ਹੈਗਾ, ਦਫ਼ਤਰ ਜ਼ਿਲ੍ਹਾ ਕੰਟਰੋਲ ਖੁਰਾਕ ਸਿਵਲ ਸਪਲਾਈ ਅਤੇ ਖਪਤਕਾਰ ਮਾਮਲਾ ਜ਼ਿਲ੍ਹਾ ਬਠਿੰਡਾ। ਸੋ ਇਸ ਤਰ੍ਹਾਂ ਇਹ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਨੋਟੀਫਿਕੇਸ਼ਨ ਕੱਢੇ ਗਏ। ਸਾਰੇ ਨੋਟੀਫਿਕੇਸ਼ਨ ਤੋਂ ਦਿਖਾ ਮੈਂ ਕਿਹੜੇ-ਕਿਹੜੇ ਜ਼ਿਲ੍ਹਿਆਂ 'ਚ ਨੋਟੀਫਿਕੇਸ਼ਨ ਆਏ ਹੈਗੇ ਆ। ਤੁਸੀਂ ਵੀ ਆਪਣੇ ਨੋਟੀਫਿਕੇਸ਼ਨ ਨੂੰ ਪੜ੍ਹ ਸਕਦੇ ਹੋ ਡਾਊਨਲੋਡ ਕਰਕੇ ਅਫੀਸ਼ੀਅਲ ਵੈਬਸਾਈਟ ਤੇ ਜਾ ਕੇ। ਸੋ ਇੱਥੇ ਕੈਟਾਗਰੀ ਵਾਈਜ਼ ਰਾਸ਼ਨ ਡਿਪੂਆਂ ਦੀਆਂ ਖਾਲੀ ਅਸਾਮੀਆਂ ਦੀ ਗਿਣਤੀ ਰੱਖੀ ਗਈ ਆ। ਆ ਤੁਸੀਂ ਦੇਖ ਸਕਦੇ ਹੋ ਜਿਹੜੀਆਂ ਇਹ ਖਾਲੀ ਅਸਾਮੀਆਂ ਹੈਗੀਆਂ, ਜਿਵੇਂ ਤਿੰਨ ਸੌ ਪੰਤਾਲੀ ਅਸਾਮੀਆਂ ਪੇਂਡੂ ਅਸਾਮੀਆਂ ਨੇ ਤੇ ਸ਼ਹਿਰੀ ਅਸਾਮੀਆਂ ਜਿਹੜੀਆਂ ਇੱਕ ਸੌ ਪਚੱਤਰ ਅਸਾਮੀਆਂ ਹੈਗੀਆਂ, ਠੀਕ ਹੈ। ਤੇ ਇੱਥੇ ਇਹਨਾਂ ਦੇ ਸਾਰਾ ਕੁਝ ਨੀਚੇ ਲਿਖਿਆ ਹੋਇਆ ਵੀ ਇਹ ਵਾਲੀ ਵੈਬਸਾਈਟ ਰਹੂਗੀ। ਇਸ ਵੈਬਸਾਈਟ ਤੇ ਜਾ ਕੇ ਅਸੀਂ ਇਹਨਾਂ ਨੂੰ ਕੀ ਹੈ, ਵਿਭਾਗ ਦੀ ਵੈਬਸਾਈਟ ਤੇ ਉਪਲਬਧ ਹੈਗਾ ਸਾਰਾ ਸਿਸਟਮ, ਇੱਥੇ ਜਾ ਕੇ ਅਸੀਂ ਸਮੁੱਚੀ ਜਾਣਕਾਰੀ ਹੋਰ ਵੀ ਲੈ ਸਕਦੇ ਹਾਂ। ਤਾਂ ਇਸ ਤੋਂ ਇਲਾਵਾ ਤੁਸੀਂ ਦੇਖ ਸਕਦੇ ਹੋ ਇਹਨਾਂ ਦੀ ਡੇਟ ਲਿਖੀ ਹੋਈ ਆ ਪੰਜ ਪੱਚੀ ਨੌ ਦੋ ਹਜ਼ਾਰ ਚੌਵੀ ਤੱਕ ਜਿਹੜਾ ਇਹ ਲਾਸਟ ਡੇਟ ਇਹਨਾਂ ਜਿਹੜਾ ਜਮ੍ਹਾਂ ਕਰਵਾਉਣਾ ਹੋਏਗਾ ਸਾਰਾ ਸਿਸਟਮ, ਠੀਕ ਹੈ, ਦਸਤਾਵੇਜ਼ ਜਿੰਨੇ ਹੁੰਦੇ ਆ ਤਾਂ ਪੱਚੀ ਨੌ ਤੱਕ ਜਮ੍ਹਾਂ ਕਰਵਾਉਣੇ ਹੋਣਗੇ। ਉਸ ਤੋਂ ਬਾਅਦ ਇਹ ਜਿਹੜਾ ਸਿਸਟਮ ਬੰਦ ਹੋ ਗਿਆ। ਆ ਦੇਖੋ ਕੱਲੀ ਕੱਲੀ ਇਹਨਾਂ ਨੇ ਲਿਖਿਆ ਵੀ ਜਿਵੇਂ ਬਠਿੰਡੇ ਏਰੀਏ 'ਚ ਕਿੱਥੇ ਕਿੱਥੇ ਅਸਾਮੀਆਂ ਹੈਗੀਆਂ, ਬਠਿੰਡੇ 'ਚ ਬਾਹਠ ਹੈਗੀਆਂ, ਕੋਟ ਫੱਟਾ ਤਿੰਨ, ਗੋਨਿਆਣਾ ਮੰਡੀ 'ਚ ਜਿਹੜੀਆਂ ਦੋ ਅਸਾਮੀਆਂ, ਪੁੱਚੋ 'ਚ ਤਿੰਨ, ਇੱਦਾਂ ਮੌੜ, ਠੀਕ ਹੈ, ਇੱਦਾਂ ਸਾਰੇ ਪਿੰਡਾਂ ਦੀਆਂ ਅਸਾਮੀਆਂ ਜਾਂ ਸ਼ਹਿਰ 'ਚ ਜਿਹੜੇ ਜਿਹੜੇ ਏਰੀਏ ਪੈਂਦੇ ਉੱਥੇ ਅਸਾਮੀ ਦੇ ਡਿਵਾਈਡੇਸ਼ਨ ਕੀਤੀ ਗਈ ਆ। ਇਹ ਨੋਟਸ ਅਲੱਗ-ਅਲੱਗ ਜ਼ਿਲ੍ਹੇ ਦਾ ਅਲੱਗ-ਅਲੱਗ ਹੈ। ਜਿਵੇਂ ਤੁਸੀਂ ਬਠਿੰਡੇ ਦਾ ਨੋਟਸ ਦੇਖਿਆ ਸੀ, ਇਸੇ ਤਰ੍ਹਾਂ ਆਪਾਂ ਇਹਨੇ ਦੇਖੋ ਤਿੰਨ ਸੌ ਪੰਤਾਲੀ ਤੇ ਇੱਕ ਸੌ ਪਝੱਤਰ ਅਸਾਮੀਆਂ, ਘੱਟੋ ਘੱਟ ਪੰਜ ਸੌ ਦੇ ਲਗਭਗ ਅਸਾਮੀਆਂ ਇਹ ਹੋ ਗਈਆਂ। ਉਸ ਤੋਂ ਬਾਅਦ ਤੁਸੀਂ ਆ ਦੇਖ ਲਓ ਅਲੱਗ-ਅਲੱਗ ਫਤਿਹਗੜ੍ਹ ਸਾਹਿਬ ਦਾ ਨੋਟਸ ਖੋਲ੍ਹ ਲੈਂਦੇ ਆਪਾਂ, ਫਤਿਹਗੜ੍ਹ ਦਾ ਅਫੀਸ਼ੀਅਲ ਨੋਟੀਫਿਕੇਸ਼ਨ ਹੈ, ਉਹਨਾਂ ਦੀ ਤਿੰਨ ਸੌ ਤੇ ਪੈਂਤੀ ਅਸਾਮੀ, ਇੱਦਾਂ ਸੇਮ ਪ੍ਰੋਸੈਸ ਰਹੂਗਾ, ਠੀਕ ਹੈ, ਆਪਣੇ ਆਪਣੇ ਜ਼ਿਲ੍ਹੇ ਦਾ ਹਰੇਕ ਦਾ। ਤਾਂ ਉਸ ਤੋਂ ਇਲਾਵਾ ਇਹ ਜਿਹੜੀਆਂ ਪੋਸਟਾਂ ਤੁਸੀਂ ਚੈੱਕ ਕਰ ਸਕਦੇ ਹੋ, ਹੁਸ਼ਿਆਰਪੁਰ ਦੇ ਵਿੱਚ, ਜਲੰਧਰ 'ਚ, ਪਠਾਨਕੋਟ 'ਚ, ਰੂਪਨਗਰ 'ਚ, ਬਰਨਾਲੇ 'ਚ, ਫਰੀਦਕੋਟ 'ਚ, ਠੀਕ ਹੈ। ਸੋ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਜਿਹੜੀਆਂ ਡਿਪੂ ਹੋਲਡਰ ਦੀਆਂ ਜਿਹੜੀਆਂ ਪੋਸਟਾਂ ਆ ਚੁੱਕੀਆਂ। ਅਫੀਸ਼ੀਅਲ ਵੈਬਸਾਈਟ ਤੇ ਜਾ ਕੇ ਤੁਸੀਂ ਇਹ ਨੋਟੀਫਿਕੇਸ਼ਨ ਡਾਊਨਲੋਡ ਕਰ ਸਕਦੇ ਹੋ। ਅਫੀਸ਼ੀਅਲ ਵੈਬਸਾਈਟ ਤੁਹਾਨੂੰ ਮੈਂ ਦਿਖਾ ਦਿੰਦਾ ਇੱਕ ਵਾਰੀ, ਠੀਕ ਹੈ। ਅਫੀਸ਼ੀਅਲ ਵੈਬਸਾਈਟ ਤੇ ਤੁਸੀਂ ਜਾਓਗੇ, ਉੱਥੇ ਜਾ ਕੇ ਤੁਸੀਂ ਨੋਟੀਫਿਕੇਸ਼ਨ ਡਾਊਨਲੋਡ ਕਰ ਸਕਦੇ ਹੋ। ਇਹ ਅਫੀਸ਼ੀਅਲ ਵੈਬਸਾਈਟ ਹੈਗੀ ਆਪਣੇ ਪੰਜਾਬ ਜਿਹੜੀ ਫੂਡ ਸਪਲਾਈ ਦੀ ਵੈਬਸਾਈਟ, ਉੱਥੇ ਤੁਸੀਂ ਜਾਓਗੇ, ਉੱਥੇ ਰਾਸ਼ਨ ਹੋਲਡਰ ਦੀਆਂ ਜਿਹੜੀਆਂ ਵੈਕੈਂਸੀ ਦੀ ਜਿਹੜਾ ਨਾਮ ਲਿਖਿਆ ਹੋਊਗਾ, ਉੱਥੇ ਆ ਕੇ ਤੁਸੀਂ ਇਹ ਡਾਊਨਲੋਡ ਕਰ ਸਕਦੇ ਹੋ, ਇਕੱਲਾ ਇਕੱਲਾ ਪੀਡੀਐਫ ਪੜ੍ਹ ਸਕਦੇ ਹੋ। ਉਹ ਤੋਂ ਬਾਅਦ ਤੁਸੀਂ ਇਹਨਾਂ ਪੋਸਟਾਂ ਲਈ ਅਪਲਾਈ ਕਰ ਸਕਦੇ ਹੋ ਜੋ ਕਿ ਐਲੀਜੀਬਲ ਹੈਗੇ ਹੋ। ਸੋ ਇਹ ਪੋਸਟਾਂ ਸੀ ਵੀ ਦਸਵੀਂ ਬਾਰ੍ਹਵੀਂ ਪਾਸ ਪੋਸਟਾਂ ਲਗਭਗ ਹੈਗੀਆਂ ਤੇ ਇਹਨਾਂ ਨੂੰ ਤੁਸੀਂ ਅਪਲਾਈ ਕਰ ਸਕਦੇ ਹੋ। ਵਧੀਆ ਲੱਗੀ ਜਾਣਕਾਰੀ ਤਾਂ ਲਾਈਕ ਸ਼ੇਅਰ ਕਮੈਂਟ ਕਰਨਾ। ਕਿਹੜੇ ਕਿਹੜੇ ਜ਼ਿਲ੍ਹਿਆਂ 'ਚ ਪੋਸਟਾਂ, ਰੂਪਨਗਰ, ਐਸਐਸਪੀਐਸ ਨਗਰ, ਪਠਾਨਕੋਟ, ਜਲੰਧਰ, ਹੁਸ਼ਿਆਰਪੁਰ, ਫਤਿਹਗੜ੍ਹ ਸਾਹਿਬ ਤੇ ਫਰੀਦਕੋਟ, ਬਠਿੰਡਾ, ਬਰਨਾਲਾ, ਇਹਨਾਂ ਜ਼ਿਲ੍ਹਿਆਂ 'ਚ ਜਿਹੜੀਆਂ ਡਿਪੂ ਹੋਲਡਰ ਦੀਆਂ ਜਿਹੜੀਆਂ ਟੋਟਲ ਪੈਂਤੀ ਸੌ ਬਾਰਾਂ ਅਸਾਮੀਆਂ ਹੈਗੀਆਂ ਤੇ ਜਿਨ੍ਹਾਂ ਨੂੰ ਤੁਸੀਂ ਆਪਣਾ ਵਿਜ਼ਿਟ ਕਰ ਸਕਦੇ ਹੋ। ਸੋ ਜਾਣਕਾਰੀ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰੋ। ਇਸ ਤਰ੍ਹਾਂ ਹੋਰ ਨਵੀਆਂ ਪੰਜਾਬ ਦੀਆਂ ਦਸਵੀਂ ਬਾਰ੍ਹਵੀਂ ਪਾਸ ਜਾਂ ਇਸ ਤੋਂ ਇਲਾਵਾ ਗ੍ਰੈਜੂਏਸ਼ਨ ਬੇਸ ਤੇ ਜਾਂ ਹੋਰ ਲੈਵਲ ਦੀਆਂ ਜਿੰਨੀਆਂ ਵੀ ਅਸਾਮੀਆਂ ਦੀ, ਉਹਦੀ ਜਾਣਕਾਰੀ ਬਹੁਤ ਜਲਦੀ ਤੁਹਾਡੇ ਨਾਲ ਲੈ ਕੇ ਮਿਲਾਂਗੇ। ਧੰਨਵਾਦ।